ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮੰਡੀਰਾਂ ਦੇ ਵਿੱਚ। ਮੰਡੀਰਾ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ। ਇਹ ਪਿੰਡ ਆ ਜਦੋਂ ਆਪਾਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਗਿੱਲ ਪਿੰਡ ਲੰਘਦਿਆਂ ਸਾਰ ਮਿੱਤਰੋ ਇੱਕ ਸੇਵਨ ਵਾਲਾ ਸੂਆ ਆਉਂਦਾ ਵਾ। ਉਸ ਸੂਏ ਦੇ ਨਾਲ ਬਿਲਕੁਲ ਸਿੱਧੀ ਸੜਕ ਆ ਜਿਹੜੀ ਉਹ ਮੰਡੀਰਾ ਪਿੰਡ ਦੇ ਵਿੱਚ ਲੈ ਕੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਸਾਹਣ ਫਿਲਮਾਉਣ ਦੇ ਲਈ, ਇੱਕ ਮਾਲੀ ਫਿਲਮਾਉਣ ਦੇ ਲਈ ਪਹੁੰਚੇ ਹੋਏ ਅੱਜ। ਤੇ ਮਾਲੀ ਵੀ ਜਿਹੜਾ ਫਿਲਮਾਉਣਾ ਵਾ ਨਾ ਮਿੱਤਰੋ, ਵੱਡਾ ਨਾਮ ਆ ਮਾਲੀ ਦਾ, ਸਰਪੰਚ ਨਾਮ ਆ ਜਾਂਦਾ ਮਿੱਤਰੋ। ਤੇ ਜਦੋਂ ਫਿਰ ਸਰਪੰਚੀ ਦੀਆਂ ਗੱਲਾਂ ਹੁੰਦੀਆਂ ਹੁਣ, ਪਿੱਛੇ ਜੇ ਤੁਸੀਂ ਦੋ ਤਿੰਨ ਮਹੀਨੇ ਲੰਘ ਕੇ ਗਏ ਵੀ ਸਰਪੰਚੀ ਦੇ ਪਿੱਛੇ ਕੀ ਹੋਇਆ, ਤੇ ਇਹ ਕਰਮ ਵਾਲੇ ਨੇ ਨਾ ਮਿੱਤਰੋ ਸਰਪੰਚੀ ਆ ਜਿਹੜੀ ਉਹ ਨੀਲੀ ਰਾਵੀ ਦੇ ਵਿੱਚ ਜਿੱਤੀ ਹੋਈ ਆ। ਇਹਦਾ ਨਾਮ ਵੱਡਾ ਵਾ, ਇਹ ਜੇਤੂ ਸਾਹਣ ਆ। ਆਓ ਕਰਦੇ ਆ ਖੁੱਲ੍ਹ ਕੇ ਗੱਲਾਂ ਬਾਤਾਂ ਆਪਾਂ ਮਾਲਕਾਂ ਦੇ ਨਾਲ, ਕੀ ਡਿਟੇਲ ਆ ਇਹਦੀ ਸਾਰੀ ਜਾਣਕਾਰੀ ਲੈਂਦੇ ਆ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਰੱਬ ਦਾ। ਅੱਛਾ, ਇੱਕ ਵਾਰੀ ਆਪਣਾ ਪਹਿਲਾਂ ਦਰਸ਼ਕ ਵੀਰਾਂ ਦੇ ਨਾਲ ਆਪਣਾ ਨਾਮ ਸਾਂਝਾ ਕਰ ਦਈਏ ਬਾਈ।
ਨਾਮ ਤਜਿੰਦਰ ਸਿੰਘ ਮੜੀ, ਤਜਿੰਦਰ ਸਿੰਘ ਸੰਧੂ ਹੈ ਜੀ।
ਤਜਿੰਦਰ ਸਿੰਘ ਸੰਧੂ।
ਹਾਂਜੀ ਹਾਂਜੀ
ਅੱਛਾ ਤਜਿੰਦਰ ਬਾਈ, ਗੱਲ ਇਹ ਆ ਵੀ ਨਸਲ ਆ ਨੀਲੀ ਰਾਵੀ, ਤੇ ਨੀਲੀ ਰਾਵੀ ਦਾ ਸ਼ੌਂਕ ਫਿਰ ਬਾਈ ਤਜਿੰਦਰ ਕਿਹੜੇ ਸੰਨ 'ਚ ਪਾ ਲਿਆ?
ਹਾਂਜੀ ਹਾਂਜੀ। ਬਾਜੀ ਆਏ ਆਪਣੇ ਕੋਲੇ ਮੈਂ ਸੀਗੀ ਨੀਲੀ ਰਾਵੀ ਦੀ ਜੀ, ਮੈਂ ਬਹੁਤ ਵਧੀਆ ਸੀ ਜੀ।
ਜੀ ਜੀ
ਮੈਂ ਸੋਲਾਂ ਪਲੱਸ ਦੁੱਧ ਸੀ ਪਹਿਲੇ ਸੂਏ ਦਾ ਥੱਲੇ, ਦੂਜੇ ਸੂਏ ਦਾ ਬੱਚਾ ਜੀ ਇਹ।
ਜੀ। ਦੂਜੇ ਸੂਏ ਦਾ ਬੱਚਾ।
ਹਾਂਜੀ ਤੇ
ਅੱਛਾ, ਗੱਲ ਇਹ ਆ ਵੀ ਬਾਈ ਮੈਂ ਇੱਕੋ ਮਿੰਟ ਤੈਨੂੰ ਰੋਕਣਾ ਚਾਹੂੰਗਾ ਵੀ ਨੰਬਰਦਾਰ ਵੀ ਸੁਣਿਆ ਸੀ, ਪਿੰਡ ਦਾ ਹੁੰਦਾ ਪੰਚਾਇਤੀ ਮੈਂਬਰ ਵੀ ਸੁਣ ਲਿਆ, ਤੁਹਾਨੂੰ ਕਿਵੇਂ ਇਹ ਲੱਗਾ ਵੀ ਨਾ ਇਹਦਾ ਸਰਪੰਚ ਰੱਖੀਏ, ਕਿਹਨੇ ਕਹਿਤਾ?
ਹਾਂਜੀ ਬਾਜੀ ਸਾਡਾ ਸ਼ੌਂਕ ਹੀ ਬਣ ਗਿਆ ਜੀ।
ਅੱਛਾ
ਬਸ ਜਦੋਂ ਇਹਨੂੰ ਇਹਨੂੰ ਅਸੀਂ ਮਤਲਬ ਪਾਲਣਾ ਸ਼ੁਰੂ ਕੀਤਾ, ਫਿਰ ਇਹਦਾ ਨਾਮ ਨਾ ਮੁੱਢ ਤੋਂ ਹੀ ਅਸੀਂ ਸਰਪੰਚ ਧਰਤਾ ਜੀ ਇਹਦਾ।
ਜੀ। ਅੱਛਾ, ਮੁੱਢ ਤੋਂ ਹੀ ਨਾ ਹੀ ਸਰਪੰਚ ਰੱਖਿਆ ਹੋਇਆ।
ਹਾਂਜੀ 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 ਮੁੱਢ ਤੋਂ ਹੀ।
ਤੇ ਫਿਰ ਇੱਕ ਗੱਲ ਵਧਾਈ ਦਾ ਪਾਤਰ ਇਹ ਵੀ ਆ ਵੀ ਵੇਲਾ ਵੀ ਸਰਪੰਚ ਜੇ ਨਾਂ ਰੱਖਿਆ ਤੇ ਫਿਰ ਸਰਪੰਚੀ ਵਾਲਾ ਖਿਤਾਬ ਵੀ ਹਾਸਲ ਕੀਤਾ ਇਹਨੇ, ਹਨਾ?
ਹਾਂਜੀ ਹਾਂਜੀ ਮਾ ਕਿਰਪਾ ਹੋਈ ਮਾਲਕ ਦੀ ਜੀ।
ਹੂੰ। ਅੱਛਾ ਬਾਈ, ਇਹ ਦੱਸਿਓ ਮੈਨੂੰ ਇਹ ਕਿੰਨੀ ਉਮਰ ਦਾ ਹੋ ਗਿਆ ਹੁਣ?
ਇਹ ਸਾਢੇ ਛੇ ਪਲੱਸ ਆ ਜੀ।
ਸਾਢੇ ਛੇ ਸਾਲ ਤੋਂ ਬਾਹਰ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਹੁਣ ਤੀਕ ਕਿੰਨੇ ਕੁ ਬੱਚੇ ਤੁਹਾਡੀ ਨਿਗਾਹ ਦੇ ਵਿੱਚ ਹੋਣਗੇ ਇਹਦੇ ਜਿਹੜੇ
ਬੱਚੇ ਹੀ ਇਹਦੇ ਆਉਣ ਵਾਲੇ ਆ ਹੁਣ, ਤੇ ਇੱਕ ਦੋ ਬੱਚੇ ਆਏ ਵੀ ਹੈਗੇ ਆ।
ਆਉਣ ਵਾਲੇ ਆ? ਜੀ, ਚੰਗੇ ਬੱਚੇ ਪਾ ਗਿਆ ਜਿਹੜੇ ਇੱਕ ਜਮਾਂ ਇਹ ਪਾ ਲਓ ਸਿੱਧੀ ਧਾਰੀ ਦੇ ਵਿੱਚ ਕਿ ਟੇਢੀ ਧਾਰੀ ਦੇ ਵਿੱਚ ਵੀ ਆਈ ਆ?
ਹਾਂਜੀ, ਬੱਚੇ ਬਹੁਤ ਵਧੀਆ ਜੀ, ਆਪਦੇ ਤੇ ਲੈ ਕੇ ਗਿਆ ਜਮਾਂ। ਹਾਂਜੀ ਹਾਂਜੀ ਹਾਂ
ਆਹ ਵੀਰ ਕੋਲੇ ਕੱਟੀ ਆਈ ਇੱਕ, ਹਨਾ ਬਾਈ?
ਹਾਂਜੀ, ਇਹ ਇਹ ਬਾਈ ਜੀ ਕੋਲ ਕੱਟੀ ਆਈ ਜੀ।
ਹੂੰ। ਕਿ ਉਹ ਕਿ ਕਿਹੋ ਜਿਹੀ ਕੱਟੀ ਆਈ ਜਿਹੜੀ ਤੇਰੇ?
ਕੱਟੀ ਦਾ ਬਹੁਤ ਵਧੀਆ ਵੀ ਆਪਣੇ ਮੱਝ ਸੀਗੀ ਦੂਜੀ ਮੋਹਰਾ ਨਸਲ ਦੀ ਆ।
ਜੀ।
ਹਾਂਜੀ, ਆਪਾਂ ਇਹ ਤੋਂ ਕ੍ਰੋਸਿੰਗ ਕਰਾਈ ਸੀ ਮੱਝ।
ਬੱਚੇ ਉਹਦੀ ਫੋਟੋ ਹੈਗੀ ਤੇਰੇ ਕੋਲ?
ਹਾਂਜੀ, ਬੱਚੇ ਦੀ ਫੋਟੋ ਨਹੀਂ ਆਪਣਾ ਘਰੇ ਆਪਣੇ ਕੋਲ ਕੱਟੀ।
ਉਹ ਖਿੱਚ ਲਿਆਵਾਂਗੇ। ਠੀਕ ਹੈ।
ਹਾਂਜੀ, ਖਿੱਚ ਲਿਆਵਾਂਗੇ ਜੀ।
ਅੱਛਾ ਠੀਕ ਹੈ ਬਾਈ।
ਯਾਨੀ ਕਿ ਬੱਚਾ ਬਹੁਤ ਵਧੀਆ ਆ।
ਬਾਈ ਤਜਿੰਦਰ, ਫਿਰ ਜਿਵੇਂ ਹੁਣ ਸ਼ੌਂਕ ਤਾਂ ਨੀਲੀ ਰਾਵੀ ਦਾ ਆਪਾਂ ਨੂੰ ਪੈ ਗਿਆ ਹਨਾ, ਤੇ ਫਿਰ ਇਹਦੀ ਮਾਂ ਦੀ ਕੋਈ ਚਵਾਈ ਚਵਾਈ ਕਰਾਈ ਕਿ ਨਹੀਂ ਕਰਾਈ?
ਹਾਂਜੀ ਹਾਂਜੀ। ਨਹੀਂ, ਉਦੋਂ ਵੀ ਆਉਂ ਸੀਗਾ ਜੀ, ਚਵਾਈ ਬਾਰੇ ਤਾਂ ਇਸ ਪਾਸੇ ਖਿਆਲ ਹੀ ਨਹੀਂ ਸੀਗਾ।
ਜੀ,
ਹਾਂਜੀ, ਚਵਾਈ ਵਾਲੇ ਪਾਸੇ ਧਿਆਨ ਨਹੀਂ ਸੀਗਾ ਵੀ ਇਹ ਵੀ ਜਾਂ ਚਵਾਈ ਕਰਾਈਏ ਜਾਂ ਇਹ ਕਰਾਈਏ।
ਵੀ ਮਾਨਾ ਜਿਵੇਂ ਮਾਲੀ ਚੰਗਾ ਵਾ ਸਾਂਭਣਾ ਹਨਾ ਤੇ ਉਹਦੀ ਚਵਾਈ।
ਹਾਂਜੀ ਹਾਂਜੀ।
ਅੱਛਾ, ਫਿਰ ਇਹ ਜਿਹੜੀ ਹੁਣ ਚਵਾਈ ਇਹਦੀ ਮਾਂ ਤੇ ਕਿੰਨਾ ਦੁੱਧ ਦੇਗੀ ਤਿਲ ਹੋ ਕੇ ਵੀ?
ਇਹ ਉੱਨੀ ਪਲੱਸ ਦੇ ਗਈ ਸੀਗੀ।
ਉੱਨੀ ਪਲੱਸ ਚੱਲ ਗਈ ਸੀ ਤਿਲ ਹੋ ਕੇ ਵੀ।
ਹਾਂਜੀ, ਤਿਲ ਹੋ ਕੇ ਦੇ ਗਈ ਸੀਗੀ ਤੇ ਫਿਰ ਅਸੀਂ ਉਹ ਮੈਂ ਸੇਲ ਕਰਤੀ ਸੀ।
ਠੀਕ ਆ। ਅੱਛਾ, ਇਹ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਬੱਚਾ ਆ ਗਿਆ ਬਾਈ?
ਇਹ ਰੋਡੇ ਵਾਲੇ ਦਾ ਜੀ, ਬਾਦਸ਼ਾਹ ਦਾ ਬੱਚਾ ਜੀ।
ਅੱਛਾ, ਬਾਦਸ਼ਾਹ ਦਾ ਬੱਚਾ ਇਹ, ਕਿਆ
ਹਾਂਜੀ, ਬਾਈ ਜਗਜੀਤ ਰੋਡੇ ਕੋ। ਹਾਂਜੀ
ਠੀਕ ਆ ਬਾਈ। ਅੱਛਾ ਬਾਈ, ਬਾਦਸ਼ਾਹ ਦਾ ਬੱਚਾ ਫਿਰ ਟਿਕਾਣਾ ਦੋਵੇਂ ਪਾਸੇ ਬਲੱਡ ਲਾਈਨ ਚੰਗੀ ਆ ਗਈ, ਮਾਂ ਵਾਲੇ ਪਾਸੇ ਦੁੱਧ ਦਾ ਪੱਖ ਬੜਾ ਮਜ਼ਬੂਤ ਬਣ ਗਿਆ ਹਨਾ, ਤੇ ਪਿਓ ਵਾਲੇ ਪੱਖ ਤੋਂ ਬਾਦਸ਼ਾਹ ਦਾ ਮੰਨ ਲਾ ਸਾਹਣ ਦਾ ਪਿਓ ਵਾਲਾ ਪੱਖ ਬਹੁਤ ਮਜ਼ਬੂਤ ਹੋ ਗਿਆ।
ਹਾਂਜੀ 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 ਹਾਂਜੀ
ਫਿਰ ਹੁਣ ਇਹ ਆਪਾਂ ਸਾਹਣ ਫਲਮਾਉਣਾ ਅੱਜ ਹਨਾ ਜੀ, ਇਹਨੂੰ ਫਲਮਾਉਣਾ ਵਾ, ਇਹਦੇ ਸੀਮਨ ਤਿਆਰ ਕੀਤੇ ਆ ਜਾਂ ਕ੍ਰੋਸਿੰਗ ਛੱਡੀ ਆ?
ਹਾਂਜੀ ਹਾਂਜੀ। ਕ੍ਰੋਸਿੰਗ ਵੀ ਛੱਡਦੇ ਆ ਜੀ ਤੇ ਸੀਮਨ ਤਿਆਰ ਆਪਣੇ ਕੋਲ।
ਸੀਮਨ ਵੀ ਤਿਆਰ ਹੋ ਗਿਆ ਤੇ ਕ੍ਰੋਸਿੰਗ ਵੀ ਛੱਡੀ ਆ। ਇੱਕ ਬੇਨਤੀ ਕਰੂੰਗਾ ਵੀ ਸੀਮਨ ਜਿਹੜਾ ਆਪਾਂ ਨੂੰ ਉਹ ਕਿਹੜੇ ਕਿਹੜੇ ਡਾਕਟਰਾਂ ਤੋਂ ਮਿਲ ਸਕਦਾ ਇਹਦਾ, ਜਿਵੇਂ ਨੇੜੇ ਤੇੜੇ
ਹਾਂਜੀ ਹਾਂਜੀ। ਸੀਮਨ ਤਕਰੀਬਨ ਅਸੀਂ ਹੁਣ ਹੀ ਤਿਆਰ ਕਰਾਇਆ ਜੀ ਇਹਦਾ ਹਜੇ।
ਹੁਣੀ ਤਿਆਰ ਕਰਾਇਆ ਆ ਵੀ ਆਪਾਂ ਸਪਲਾਇਰਾਂ ਨਾਲ ਹਜੇ ਗੱਲ ਕਰਨੀ।
ਹਾਂਜੀ ਹਾਂਜੀ। ਸਪਲਾਇਰਾਂ ਨਾਲ ਗੱਲ ਚੱਲ ਰਹੀ ਹੈ ਜੀ। ਹਾਂਜੀ
ਜੀ ਜੀ ਜੀ। ਇਹ ਜਿਵੇਂ ਮੋਗਾ ਏਰੀਆ ਹੋ ਗਿਆ, ਉਹ ਤਾਂ ਆਪਣਾ ਲੋਕਲ ਇੱਥੋਂ ਆ ਕੇ ਵੀ ਲਿਜਾ ਸਕਦੇ ਆ ਨੇੜੇ ਤੇੜੇ ਦੇ ਪਿੰਡ ਦਾ ਹਨਾ, ਆਪਣੇ ਕੋਲੋਂ ਵੀ ਆ ਸਕਦਾ ਅਗਲਾ, ਸਿਲੰਡਰ ਲੈ ਆਵੇ ਨਾਲ ਡਾਕਟਰ ਦੇ।
ਹਾਂਜੀ। ਹਾਂਜੀ, ਉਹ ਲਿਜਾ ਸਕਦੇ ਆ। ਹਾਂਜੀ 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 ਹਾਂਜੀ।
ਅੱਛਾ, ਡਾਕਟਰਾਂ ਦੇ ਕੋਲੇ ਇਹਦਾ ਜਿਹੜਾ ਕਿੰਨੇ ਟਾਈਮ ਦੇ ਵਿੱਚ, ਕਿੰਨੇ ਦਿਨਾਂ ਦੇ ਤੀਕ ਜਿਹੜਾ ਸੀਮਨ ਅਵੇਲੇਬਲ ਹੋ ਜਾਊਗਾ ਜੀ?
ਡਾਕਟਰਾਂ ਦੇ ਕੋਲ ਹੋ ਜੂਗਾ ਜੀ, ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਕਰ ਦਿਆਂਗੇ। ਹਾਂਜੀ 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 ਹਾਂਜੀ
ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਸੀਮਨ ਆ ਜਿਹੜਾ ਉਹ ਡਾਕਟਰਾਂ ਦੇ ਕੋਲੇ ਅਵੇਲੇਬਲ ਕਰ ਦਾਂਗੇ। ਠੀਕ ਆ। ਅੱਛਾ, ਜੇ ਕੋਈ ਭਰਾ ਨੇ ਟੀਕਾ ਸੀਮਨ ਲੈਣਾ ਹੋਵੇ ਇੱਥੇ ਆਪਣੇ ਟਿਕਾਣੇ ਤੇ ਕਿਵੇਂ ਆਵੇ?
ਹਾਂਜੀ
ਕਈ ਵਾਰੀ ਫੋਨ ਫਾਨ ਬੰਦ ਹੁੰਦਾ।
ਹਾਂਜੀ। ਮੈਂ ਮੰਡੀਰਾਂ ਪਹੁੰਚ ਗਈ, ਪਿੰਡ ਮੰਡੀਰਾਂ ਦੇ ਵਿੱਚ ਪਹੁੰਚ ਗਈ।
ਜੇ ਮੰਡੀਰਾ ਛੋਟੀ ਆ ਗਈ ਆ ਬਾਈ, ਨਵੇਂ ਮੰਡੀਰ ਵੱਜਦੇ ਆ।
ਇਹ ਨਵੇਂ ਮੰਡੀਰ ਵੱਜਦੇ ਜੀ। ਹਾਂਜੀ ਹਾਂਜੀ।
ਇੱਥੇ ਆ ਕੇ ਫਿਰ ਬਾਈ ਕੀ ਨਾਂ ਪੁੱਛ?
ਇਹ ਇੱਥੇ ਭਜਨ ਸਿੰਘ ਸੰਧੂ ਦਾ ਘਰ ਪੁੱਛ ਲਓ ਜੀ।
ਭਜਨ ਸਿੰਘ ਸੰਧੂ ਦਾ ਘਰ ਪੁੱਛ,
ਹਾਂਜੀ, ਆਪਣੇ ਘਰੇ ਸਿੱਧਾ ਵੀ ਬੱਚਾ ਵੀ ਛੱਡ ਜੂਗਾ।
ਬਾਹਰ ਖੇਤਾਂ ਦੇ ਵਿੱਚ ਆਪਣਾ ਘਰ ਆ ਗਿਆ ਹਨਾ।
ਹਾਂਜੀ ਹਾਂਜੀ, ਬੱਚਾ ਵੀ ਛੱਡ ਜੂ।
ਅੱਛਾ ਠੀਕ ਹੈ ਤਜਿੰਦਰ ਬਾਈ, ਇਹਦਾ ਸੀਮਨ ਜਿਹੜਾ ਹੁਣ ਉਹ ਆਪਾਂ ਕੀ ਰੇਟ ਰੂਟ ਰੱਖਾਂਗੇ, ਕੀ ਗੱਲਬਾਤ ਹੋਊਗੀ? ਜਿਵੇਂ ਲੋਕਲ ਕਿਸਾਨ ਦੇ ਲਈ ਕੀ ਰੇਟ ਹੋਊਗਾ ਤੇ ਜਿਹੜੇ ਵੈਟਰਨਰੀ ਪ੍ਰੈਕਟਿਸ ਵਾਲੇ ਭਰਾ ਉਹਨਾਂ ਦੇ ਲਈ ਕੀ ਰੇਟ ਹੋਊਗਾ?
ਰੇਟ ਤੋਂ ਜੀ ਕੋਈ ਨਹੀਂ, ਹਾਂਜੀ, ਉਹਦੇ ਕਰ ਲਾਂਗੇ ਜੀ।
ਫੋਨ ਤੇ ਕਰ ਦਾਂਗੇ। ਠੀਕ ਹੈ ਬਾਈ, ਓਕੇ, ਧੰਨਵਾਦ।
ਹਾਂਜੀ ਹਾਂਜੀ
ਅੱਛਾ ਬਾਈ ਤਜਿੰਦਰ, ਮੈਨੂੰ ਇਹ ਗੱਲ ਦੱਸੀ ਹੁਣ ਇਹਦੇ ਬਾਰੇ ਵੀ ਇਹਨੂੰ ਜਿਹੜਾ ਆਪਾਂ ਫਲਮਾਉਣਾ ਅੱਜ ਹਨਾ, ਇਹਦੀ ਕਿੰਨੀ ਤਰੀਕ ਜਿਹੜੀ ਵੀ ਅੱਜ ਜਿਵੇਂ ਆਪਾਂ ਚੌਵੀ ਤਰੀਕ ਨੂੰ ਇਹਨੂੰ ਫਲਮਾ ਰਹੇ ਆ, ਦਸਾਂ ਬਾਰਾਂ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਹੁਣ ਜਦੋਂ ਵੀਡੀਓ ਪੈ ਗਈ ਲੋਕਾਂ ਨੇ ਸੀਮਨ ਲੈਣ ਲਈ ਤਾਂ ਤਾਵਲੇ ਹੋਣਾ, ਕਿਉਂਕਿ ਜਿਹੜੀ ਚੀਜ਼ ਨਵੀਂ ਲਾਂਚ ਹੋਈ ਹੋਵੇ ਨਾ ਉਹਨੂੰ ਹਰ ਇੱਕ ਬੰਦਾ ਪੈਂਦਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕ੍ਰੋਸਿੰਗ ਫੀਸ ਕਿੰਨੀ ਇਹਦੀ ਕਿੰਨੀ ਰੱਖੀ ਹੋਈ ਆ?
ਕ੍ਰੋਸਿੰਗ ਫੀਸ ਵੀ ਆ ਇਹਦੀ ਦੋ ਹਜ਼ਾਰ ਜੀ।
ਦੋ ਹਜ਼ਾਰ ਰੁਪਈਆ।
ਹਾਂਜੀ।
ਅੱਛਾ, ਮੈਂ ਚੰਗੀ ਤੇ ਛੱਡਿਆ ਜਾਊਗਾ ਜਾਂ ਕੋਈ ਹੋਰ?
ਚੰਗੀ ਮੈਂ ਚੰਗੀ ਮੱਝ ਦੀ।
ਚੰਗੀ ਮੈਂ ਤੇ ਛੱਡਿਆ ਜਾਊਗਾ, ਮੈਂ ਦਾ ਮਾੜਾ ਫੋਟੋ ਵੀਡੀਓ ਪਹਿਲਾਂ ਮੰਗਵਾਈ ਜਾਊਗੀ।
ਹਾਂਜੀ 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 ਹਾਂਜੀ। ਪਹਿਲਾਂ ਫੋਟੋ ਵੀਡੀਓ ਦੀ ਮੈਂ ਮੱਝ ਦੀ ਮੰਗਾ ਕੇ ਫਿਰ ਛੱਡਿਆ ਜਾਊ।
ਠੀਕ ਹੈ ਬਾਈ, ਕਿਆ ਬਾਤ ਆ। ਠੀਕ ਹੈ ਬਾਈ।
ਹਾਂਜੀ
ਅੱਛਾ ਬਾਈ ਤਜਿੰਦਰ, ਨੰਬਰ ਦਾ ਹੀ ਕਰਾ ਦੀ ਮੈਨੂੰ ਆਪਣਾ ਯਾਰ
ਹਾਂਜੀ। ਚੁਰਾਨਵੇਂ ਛੇ ਚਾਲੀ ਅਠਾਰਾਂ ਅੱਠ ਸੰਤਾਲੀ।
ਜੀ, ਇੱਕ ਵਾਰੀ ਹੋਰ ਬੋਲਦੀ ਆ ਬਾਈ
ਹਾਂਜੀ, ਚੁਰਾਨਵੇਂ ਛੇ ਚਾਲੀ ਅਠਾਰਾਂ ਅੱਠ ਸੰਤਾਲੀ।
ਜੀ। ਠੀਕ ਆ। ਅੱਛਾ, ਇੱਕ ਬੇਨਤੀ ਹੋਰ ਆ ਤਜਿੰਦਰ ਬਾਈ, ਜਿਵੇਂ ਮਤਲਬ ਆਪਣੇ ਪਰਿਵਾਰ ਦੇ ਵਿੱਚ ਫਿਰ ਸਾਰੇ ਪਰਿਵਾਰ ਦਾ ਸਹਿਯੋਗ ਹੈ ਇਸ ਮਾਲੀ ਨੂੰ ਸਾਂਭਣ ਬੱਚੇ ਬੱਚੇ ਦਾ ਆ।
ਹਾਂਜੀ, ਬੱਚੇ ਬੱਚੇ ਦਾ। ਹਾਂਜੀ, ਸਾਡੇ ਸਾਰੇ ਪਰਿਵਾਰ ਨੂੰ ਸ਼ੌਂਕ ਹੈ ਜੀ।
ਹਾਂ, ਮੈਂ ਵੇਖ ਰਿਹਾ ਸੀ ਇੱਕ ਭੈਣ ਦੇ ਜਦੋਂ ਲੰਮਾ ਪਿਆ ਹੋਇਆ ਸੀ ਉਦੋਂ ਦੇ ਹਨਾ, ਬਹੁਤ ਵਧੀਆ ਲੱਗਿਆ ਮੈਨੂੰ ਉਹ ਗੱਲ।
ਹਾਂਜੀ ਹਾਂਜੀ, ਉਹ ਬੇਟੀ ਹੈ ਜੀ। ਹਾਂਜੀ
ਹੂੰ, ਕਿ ਚਲੋ ਤੁਹਾਡੀ ਮੁਹੱਬਤ ਵੀ ਇਹ ਕਰਦਾ ਬਾਈ, ਤੁਹਾਨੂੰ ਵੀ ਇਹ ਗੱਲ ਮੰਨਣੀ ਪੈਣੀ ਆ, ਤੁਹਾਡੇ ਨਾਲ ਬਹੁਤ ਮੁਹੱਬਤ ਕਰਦਾ ਇਹ।
ਹਾਂਜੀ ਹਾਂਜੀ ਹਾਂਜੀ
ਮੈਂ ਵੇਖਿਆ ਹੁਣ ਕਟਿੰਗ ਕਰਦੇ ਜਿਵੇਂ ਲੰਮਾ ਪੈ ਜਾਂਦਾ ਬਹਿ ਜਾਂਦਾ ਹਨਾ, ਉਵੇਂ ਕਰੀ ਜਾਂਦਾ, ਸਿਆਣਾ ਵਾ ਮਾਲੀ ਹਨਾ।
ਹਾਂਜੀ ਹਾਂਜੀ ਜਿਵੇਂ ਕਿਹਾ ਤਾਂ ਉਵੇਂ ਕਰੀ ਜਾਣਾ ਜੀ। ਹਾਂਜੀ ਹਾਂਜੀ ਹਾਂਜੀ
ਚਲੋ ਅੱਛਾ, ਆਪਾਂ ਵੀਰੇ ਤੁਹਾਡੇ ਨਾਲ ਫੋਟੋ ਆ ਜਿਹੜੀ ਬਾਈ ਇਹਦੇ ਬੱਚੇ ਦੀ ਆਈ ਹੋਈ ਉਹ ਸਾਂਝੀ ਕਰ ਦਿਆਂਗੇ। ਕੱਟੀ ਆਈ ਹੋਈ ਆ ਪਿੰਡ ਦੇ ਵਿੱਚ ਹੀ, ਇੱਕ ਇੱਕ ਦੋ ਹੀ ਬੱਚੇ ਆਏ ਤੁਹਾਡੀ ਨਿਗਾਹ ਦੇ ਵਿੱਚ ਹਜੇ ਨਾ
ਹਾਂਜੀ ਇੱਕ ਦੋ ਦੋ ਕੁ ਬਾਹਰ ਆਏ ਆ ਜੀ, ਮੈਂ ਉੱਧਰ, ਅ, ਆਪਣੇ ਡਾ- ਡਾਕਟਰ ਹੈਪੀ ਦੇ ਟੀਕੇ ਧਰੇ ਸੀਗੇ ਚੰਦ ਪੁਰਾਣੇ, ਤੇ ਇੱਕ ਆਪਣੇ ਪਿੰਡ ਹੈ ਜੀ।
ਜੀ? ਠੀਕ ਹੈ ਜੀ। ਅੱਛਾ, ਹੈਪੀ ਵੀਰ ਕੋਲ ਸੀਮਨ ਹੈਗਾ ਹੁਣ ਇਹਦਾ?
ਹਾਂਜੀ, ਹੈਪੀ ਕੋਲੇ ਹੈਗਾ ਜੀ।
ਠੀਕ ਆ। ਇਹ ਉਹਦਾ ਵੀਰੇ ਦਾ ਨੰਬਰ ਹੈਗਾ ਆਪਣੇ ਕੋਲੇ ਕੋਈ ਜਿਹੜਾ ਆਪਾਂ ਗੱਲ
ਹਾਂਜੀ, ਉਹਦਾ ਨੰਬਰ ਫੋਨ 'ਤੇ ਨੰਬਰ ਹੈਗਾ ਜੀ ਉਹਦਾ ਫੋਨ ਦੇ ਵਿੱਚ ਹੈ ਮੈਂ ਆਪਾਂ।
ਦੱਸ ਦੇ ਸਕਦੇ ਆਪਾਂ ਮਾੜਾ ਪਿਊਜ਼ ਕਰਕੇ ਵੀਡੀਓ? ਲੈ ਵੀ ਮਿੱਤਰੋ, ਹੈਪੀ ਬਾਈ ਦਾ ਤੁਸੀਂ ਨੰਬਰ ਨੋਟ ਕਰ ਲਓ, ਜਿਹੜੇ ਭਰਾ ਦੇ ਕੋਲੇ ਸੀਮਨ ਆ। ਕਈ ਵਾਰੀ ਆਪਾਂ ਮੈਂ ਜਿਹੜੀ ਉਹ ਸਿੱਧੀ ਡਾਕਟਰ ਨਾਲ ਗੱਲਬਾਤ ਕਰਨੀ ਹੁੰਦੀ ਹੈ ਸੀਮਨ ਅਵੇਲੇਬਲ ਕਰਨ ਦੇ ਲਈ। ਬਾਈ ਦਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਬਾਰਾਂ ਬਿਆਲੀ ਇੱਕ ਛਿਹੱਤਰ, ਸਤਾਨਵੇਂ ਅੱਠ ਸੌ ਬਾਰਾਂ ਬਿਆਲੀ ਇੱਕ ਛਿਹੱਤਰ, ਸਤਾਨਵੇਂ ਅੱਠ ਸੌ ਬਾਰਾਂ ਬਿਆਲੀ ਇੱਕ ਛਿਹੱਤਰ। ਇਹ ਬਾਈ ਹੈਪੀ ਵੀਰ ਦਾ ਡਾਕਟਰ ਆ ਬਾਈ ਜਿਹੜਾ ਉਹਦਾ ਨੰਬਰ ਆ ਭਰਾਵੋ, ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਬਾਕੀ ਗੱਲਬਾਤ ਆਪਾਂ ਬਾਈਆਂ ਦੇ ਨਾਲ ਕਰੀ ਰਿਹਾ। ਅੱਜ ਦਾ ਮਾਲੀ ਜਿਹੜਾ ਵਿਖਾਇਆ ਵਾ ਤੁਹਾਨੂੰ ਮਿੱਤਰੋ, ਸਰਪੰਚ ਮਾਲੀ ਮੰਡੀਰਾ ਪਿੰਡ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿੱਥੋਂ ਇਹ ਵੀਡੀਓ ਕਵਰ ਕੀਤੀ ਆ ਬਾਈ ਤਜਿੰਦਰ ਸਿੰਘ ਸੰਧੂ ਦੇ ਘਰੋਂ। ਤੇ ਬਾਈ ਦੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ, ਉਹ ਫੋਰਨ ਕੰਟਰੀ 'ਚ ਆ ਨਾ ਵੀਰਾ,
ਹਾਂਜੀ, ਇੱਕ ਫੋਰਨ 'ਚ, ਇੱਕ ਫ- ਫੌਜ 'ਚ ਹੈ ਜੀ।
ਇੱਕ ਫੌਜ ਦੇ ਵਿੱਚ। ਚਲੋ ਬਾਈ ਬਹੁਤ ਬਹੁਤ ਵਧਾਈ ਦੇ ਪਾਤਰ ਆ ਦੋਵੇਂ ਭਰਾ ਵੀ, ਕਿਉਂਕਿ ਕਿਸੇ ਵੀ ਕੰਮ ਦੇ ਵਿੱਚ ਜਦੋਂ ਮਿਹਨਤ ਕੀਤੀ ਹੋਵੇ, ਉਹਦਾ ਫਲ ਮਿਲਿਆ ਹੋਵੇ ਤਾਂ ਉਹਦਾ ਸਕੂਨ ਆ ਜਿਹੜਾ ਉਹ ਅਲੱਗ ਹੁੰਦਾ।
ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਜਦੋਂ ਹੱਥੀਂ ਕਿਰਤ ਕਰਕੇ ਜਿੱਤੇ ਹੋਈਏ ਨਾ ਤੇ ਉਹ ਜਿਹੜੀ ਜਿੱਤ ਦਾ ਸਵਾਦ ਵੱਖਰਾ ਹੁੰਦਾ ਮਿੱਤਰੋ। ਇਹ ਦੋ ਜਿੱਤਾਂ ਹੁੰਦੀਆਂ, ਇੱਕ ਪੈਸੇ ਨਾਲ ਜਿੱਤ ਪ੍ਰਾਪਤ ਕੀਤੀ ਜਾਂਦੀ ਹੁੰਦੀ ਹੈ ਤੇ ਇੱਕ ਮਿਹਨਤ ਦੇ ਨਾਲ, ਪਰ ਜਿਹੜੀ ਮਿਹਨਤ ਦੀ ਜਿੱਤ ਆ ਉਹ ਬਾਕਮਾਲ ਹੁੰਦੀ ਆ। ਸੋ ਆਪਾਂ ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਲਾਵਾਂਗੇ, ਜਿਹੜੇ ਭਰਾ ਨੂੰ ਸਰਪੰਚ ਮਾਲੀ ਦਾ ਸੀਮਨ ਚਾਹੀਦਾ ਤੁਸੀਂ ਬਾਈ ਤਜਿੰਦਰ ਹੁਣਾਂ ਦੇ ਨਾਲ ਗੱਲਬਾਤ ਕਰ ਲਿਆ ਜੇ। ਡੁਪਲੀਕੇਟੀ ਤੋਂ ਜ਼ਰੂਰ ਬਚਿਆ ਜੇ, ਉਹ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰਿਆ ਜੇ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਡਾਕਟਰ ਦੇ ਕੋਲੇ ਸੀਮਨ ਆ। ਬਾਕੀ ਗੱਲਬਾਤ ਤੁਸੀਂ ਬਾਈ ਹੁਣਾਂ ਨਾਲ ਰੱਖਿਆ ਜੇ ਜਾਰੀ। ਫਿਰ ਮਿਲਦੇ ਆ ਤੁਹਾਨੂੰ ਕਿਸੇ ਵੀਡੀਓ ਚੰਗੀ ਦੀ ਸਾਰੀ। ਧੰਨਵਾਦ।